ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਹੀ ਮੈਨੂੰ ਜਾਣਦੇ ਹੈਗੇ ਆ ਕਿ Nawanshahr Doaba YouTube channel ਵੀ ਸਾਡਾ ਚੱਲਦਾ ਹੈਗਾ। ਉਸ ਦੇ ਨਾਲ ਨਾਲ ਜਿਹੜਾ ਆ ਕਿ ਕਸ਼ਮੀਰੀ ਕੈਂਥ ਫੇਸਬੁੱਕ ਵੀ ਚੱਲਦੀ ਆ ਔਰ ਇੰਸਟਾਗ੍ਰਾਮ ਵੀ ਚੱਲਦਾ ਹੈਗਾ ਆ। ਮੇਰਾ ਜਿੱਥੇ ਪੱਤਰਕਾਰੀ ਦਾ ਕੰਮ ਹੈਗਾ ਆ, ਬਤੌਰ ਚੀਫ ਐਡੀਟਰ ਦਾ ਵੀ ਕੰਮ ਹੈਗਾ ਆ, ਚੈਨਲ ਚੱਲਦਾ ਹੈਗਾ ਆ, ਮੇਰੇ ਨਾਲ ਅਣਗਿਣਤ ਲੋਕੀ ਜਿਹੜੇ ਆ ਉਹ ਜੁੜੇ ਹੋਏ ਨੇ, ਜਿਸ ਦੇ ਵਿੱਚ ਮੈਂ ਆਪਣੀਆਂ ਦਵਾਈਆਂ ਦਾ ਵੀ ਪ੍ਰਚਾਰ ਕਰਦਾ ਹੈਗਾ ਆ। ਮੈਂ ਕੋਈ ਵੀ ਕਿਸੇ ਤਰ੍ਹਾਂ ਦਾ ਬੰਦਾ ਜਿਹੜਾ ਆ ਉਹ ਨਹੀਂ ਰੱਖਿਆ ਹੋਇਆ ਹੈਗਾ। ਮਤਲਬ ਹੈ ਕਿ ਕੋਈ ਦਵਾਈਆਂ ਦੇਣ ਦੇ ਲਈ ਜਾਂ ਕਿਸੇ ਰਾਹੀਂ ਮੈਂ ਦਵਾਈਆਂ ਭੇਜਦਾ ਹੋਵਾਂ ਜਾਂ ਕੋਈ ਆਪਣਾ ਮੁਲਾਜ਼ਮ ਰੱਖਿਆ ਆ, ਇਹੋ ਜਿਹਾ ਮੈਂ ਕੋਈ ਵੀ ਨਹੀਂ ਰੱਖਿਆ ਹੋਇਆ ਹੈਗਾ। ਸੋ ਮੈਨੂੰ ਹੁਣੇ ਹੀ ਇੱਕ ਮੁਕਤਸਰ ਸਾਹਿਬ ਤੋਂ ਫੋਨ ਆ ਕੇ ਗਿਆ ਆ। ਮੇਰੇ ਨਾਂ ਦੇ ਉੱਪਰ ਇੱਕ ਲੜਕਾ, ਜਿਹਦੀ ਉਮਰ ਉਹਨਾਂ ਨੇ ਦੱਸੀ ਆ ਕਿ 26-27 ਸਾਲ ਹੈਗੀ ਆ, ਮੇਰੇ ਨਾਂ ਦੇ ਉੱਪਰ ਲੋਕਾਂ ਨਾਲ ਠੱਗੀ ਮਾਰ ਰਿਹਾ ਹੈਗਾ ਆ। ਉਹ ਜਿਨ੍ਹਾਂ ਦੇ ਨਾਲ ਠੱਗੀ ਮਾਰੀ ਹੈਗੀ ਆ, ਉਹਨਾਂ ਦਾ ਵੀ ਮੋਬਾਇਲ ਨੰਬਰ ਮੇਰੇ ਕੋਲ ਹੈਗਾ ਆ। ਕੋਈ ਮੈਂ ਆਪਣਾ ਪ੍ਰਚਾਰ ਕਰਨ ਦੇ ਲਈ ਇਹ ਗੱਲ ਨਹੀਂ ਕਰ ਰਿਹਾ ਹੈਗਾ ਆ। ਸੋ ਦੇਖੋ, ਟੈਲੀਵਿਜ਼ਨ ਦੇ ਵਿੱਚ ਰੋਜ਼ ਆਉਂਦਾ ਹੈਗਾ ਆ, ਅਖਬਾਰਾਂ ਵਿੱਚ ਰੋਜ਼ ਆਉਂਦਾ ਆ, ਸਰਕਾਰਾਂ ਜਿਹੜੀਆਂ ਆ ਦੁਹਾਈ ਦੇ ਰਹੀਆਂ ਹੈਗੀਆਂ ਆ ਕਿ ਠੱਗ ਕਿਸਮ ਦੇ ਲੋਕਾਂ ਤੋਂ ਬਚੋ, ਪਰ ਫਿਰ ਵੀ ਇਹ ਠੱਗ ਕਿਸਮ ਦੇ ਲੋਕ ਇਹੋ ਜਿਹੇ ਹੈਗੇ ਆ ਕਿ ਲੋਕਾਂ ਨਾਲ ਠੱਗੀ ਮਾਰ ਹੀ ਜਾਂਦੇ ਹੈਗੇ ਆ। ਹੁਣ ਦੇਖੋ, ਮੇਰਾ ਐਡਰੈਸ, ਅਤਾ ਪਤਾ, ਮੇਰਾ ਕਾਰੋਬਾਰ ਮੇਰੇ ਸੰਬੰਧ ਦੇ ਵਿੱਚ ਤਾਂ ਸਾਰੇ ਹੀ ਜਾਣਦੇ ਹੈਗੇ ਆ। ਮੇਰੇ ਮੋਬਾਇਲ ਨੰਬਰ ਵੀ ਸਾਰਿਆਂ ਕੋਲ ਹੈਗੇ ਆ, ਮੇਰੇ ਐਡਰੈਸ ਵੀ ਸਾਰਿਆਂ ਕੋਲ ਹੈਗੇ ਆ, ਮੇਰਾ ਕੀ ਕੰਮ ਕਾਰ ਆ ਇਹ ਵੀ ਸਾਰਿਆਂ ਕੋਲ ਹੈਗਾ ਆ। ਪਰ ਹੈਰਾਨੀ ਦੀ ਗੱਲ ਇਹ ਹੋਈ ਆ ਕਿ ਉਹ ਜਿਸ ਵਿਅਕਤੀ ਨੇ ਦਵਾਈ ਮੇਰੇ ਕੋਲ ਅੱਜ ਤੋਂ ਇੱਕ ਮਹੀਨਾ ਪਹਿਲਾਂ ਮੰਗਾਈ ਸੀਗੀ, ਇਹ ਫੋਨ ਲੀਕ ਕਿੱਦਾਂ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਜਾਂ ਕੀ ਗੱਲਬਾਤ ਹੋਈ, ਇਹ ਸਾਡੀ ਸਮਝ ਤੋਂ ਬਾਹਰ ਹੈਗੀ ਆ। ਔਰ ਮੈਂ ਇਸ ਵੀਡੀਓ ਰਾਹੀਂ ਉਸ ਵਿਅਕਤੀ ਨੂੰ ਵਾਰਨਿੰਗ ਦੇਣਾ ਚਾਹੁੰਦਾ ਹੈਗਾ ਆ, ਤੇਰਾ ਤਾਂ ਅਸੀਂ ਅਤਾ ਪਤਾ ਕੱਢ ਹੀ ਲੈਣਾ ਆ, ਚਿੰਤਾ ਨਾ ਕਰ, ਤੇਰਾ ਅਤਾ ਪਤਾ ਅਸੀਂ ਕੱਢ ਹੀ ਲੈਣਾ ਆ ਤੇ ਤੇਰੇ ਨਾਲ ਅਸੀਂ ਉਹ ਛਿੱਤਰ ਪਤਾਣ ਅਸੀਂ ਤੇਰਾ ਕਰਾਂਗੇ ਤੇ ਗਾਹਾਂ ਨੂੰ ਤੈਨੂੰ ਨਾਨੀ ਚੇਤੇ ਕਰਾ ਦਾਂਗੇ ਕਿ ਕਿਸੇ ਦੇ ਨਾਲ ਕਿਸੇ ਦੇ ਨਾਂ ਤੇ ਠੱਗੀ ਕਿਸ ਤਰ੍ਹਾਂ ਮਾਰੀ ਜਾਂਦੀ ਆ। ਹੁਣ ਮੈਂ ਤੁਹਾਨੂੰ ਦੱਸਦਾ ਕਿਸ ਤਰ੍ਹਾਂ ਹੋਇਆ ਇਹ ਸਾਰਾ ਵਾਰਦਾਤ, ਗੱਲਬਾਤ ਕਿਸ ਤਰ੍ਹਾਂ ਹੋਈ ਆ। ਮੈਂ ਡਾਕ ਰਾਹੀਂ ਦਵਾਈ ਆਪਣੇ ਮੁਕਤਸਰ ਸਾਹਿਬ ਭੇਜੀ। ਚਲੋ, ਦਵਾਈ ਤੇ ਚਲੇ ਗਏ, ਅਗਲੇ ਨੇ ਛੁਡਾ ਲਈ। ਉਸ ਤੋਂ ਬਾਅਦ ਦੇ ਵਿੱਚ ਕੁਝ ਵਕਫਾ ਪਾ ਗਿਆ। ਤਾਂ ਮੈਨੂੰ ਜੋ ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਇੱਕ 25-26 ਸਾਲ ਦਾ ਨੌਜਵਾਨ ਮੁੰਡੇ ਦਾ ਫੋਨ ਗਿਆ ਕਿ ਤੁਸੀਂ ਦਵਾਈ ਮੰਗਾਈ ਹੈਗੀ ਆ, ਅਸੀਂ ਤੁਹਾਡੀ ਦਵਾਈ ਲੈ ਕੇ ਆਏ ਆ, ਅਸੀਂ ਉਹ ਨਾਲ ਦੇ ਸ਼ਹਿਰ ਦੇ ਵਿੱਚ ਖੜ੍ਹੇ ਹੈਗੇ ਆ। ਉਹ ਵਿਅਕਤੀ ਉੱਥੇ ਚਲਾ ਗਿਆ। ਜਦੋਂ ਉੱਥੇ ਉਹ ਚਲਾ ਗਿਆ ਤਾਂ ਉਸ ਨੂੰ ਉਹਨੇ ਪੁੜੀਆਂ ਦਿੱਤੀਆਂ, ਤਾਂ ਉਹਦੇ ਕੋਲੋਂ ਫਿਲਹਾਲ, ਚਲੋ ਫਿਲਹਾਲ ਤੇ 1000 ਰੁਪਇਆ ਹੀ ਲਿਆ। ਉਹਨੂੰ ਗੱਲਾਂ 'ਚ ਭਰਮਾਤਾ ਕਿ ਕਸ਼ਮੀਰੀ ਲਾਲ ਕੈਂਥ, ਗਰਚਿਆਂ ਵਾਲੇ ਵੈਦ ਵਗੈਰਾ, ਸਾਰਾ ਅਤਾ ਪਤਾ ਮੇਰਾ ਲੈ ਦੱਸਿਆ ਉਹਨਾਂ ਨੂੰ। ਔਰ ਉਹਨਾਂ ਨੇ ਭਰੋਸੇ ਤੇ ਉਹਨੂੰ 1000 ਰੁਪਇਆ ਦੇ ਕੇ ਤੇ ਉਹਦੇ ਕੋਲੋਂ ਪੁੜੀਆਂ ਲੈ ਲਈਆਂ।
ਕੁਝ ਦਿਨ ਮੇਰਾ ਵੀ ਉਹਨਾਂ ਨਾਲ ਸੰਪਰਕ ਨਹੀਂ ਰਿਹਾ ਤੇ ਉਹਨਾਂ ਕੋਲੋਂ ਵੀ ਕਿ ਉਹਨਾਂ ਨੇ ਵੀ ਮੇਰੇ ਨਾਲ ਸੰਪਰਕ ਨਹੀਂ ਕੀਤਾ ਹੈਗਾ। ਅੱਜ 5-10 ਦਿਨ ਬਾਅਦ ਉਹਨਾਂ ਨੇ ਜਦੋਂ ਮੈਨੂੰ ਫੋਨ ਕੀਤਾ, ਕਹਿੰਦੇ ਯਾਰ ਵੀ ਮਤਲਬ ਹੈ ਵੀ ਤੁਹਾਡਾ ਬੰਦਾ ਆਇਆ ਸੀ ਕਿ ਸਾਨੂੰ ਦਵਾਈ ਦੇ ਕੇ ਚਲਾ ਗਿਆ ਔਰ ਦਵਾਈ ਨੇ ਕੋਈ ਕੰਮ ਨਹੀਂ ਕੀਤਾ। ਮੈਂ ਬੜਾ ਹੈਰਾਨ ਹੋ ਗਿਆ, ਮੇਰੇ ਹੋਸ਼ ਉੱਡ ਗਏ ਵੀ ਮੈਂ ਕੋਈ ਬੰਦਾ ਨਹੀਂ ਭੇਜਿਆ, ਮੈਂ ਤੇ ਡਾਕ ਰਾਹੀਂ ਕੰਮ ਕਰਦਾ ਹੈਗਾ ਆ। ਫਿਰ ਮੈਂ ਉਸ ਨੂੰ ਜਦੋਂ ਸਾਰੀ ਗੱਲਬਾਤ ਪੁੱਛੀ, ਦੱਸੀ, ਤੇ ਹੁਣ ਅਸੀਂ ਜੋ ਵੀ ਸਕੀਮ ਅਸੀਂ ਬਣਾ ਲਈ ਆ, ਆਪਸੀ ਬਣਾ ਲਈ ਹੈਗੀ ਆ। ਜੇ ਕਿਤੇ ਮੇਰੀ ਇਹ ਵੀਡੀਓ ਨੂੰ ਉਹ ਬੰਦਾ ਸੁਣਦਾ ਹੈਗਾ ਆ, ਬੱਚੂ ਹੁਣ ਤੂੰ ਬਚ ਕੇ ਰਹੀਂ, ਤੇਰਾ ਮੀਡੀਆ ਦੇ ਵਿੱਚ ਇਹੋ ਜਿਹਾ ਜਲੂਸ ਕੱਢਾਂਗੇ ਨਾ ਤੇ ਤੈਨੂੰ ਕਿਸੇ ਪਾਸੇ ਜੋਗਾ ਨਹੀਂ ਅਸੀਂ ਛੱਡਾਂਗੇ, ਕਿਸੇ ਪਾਸੇ ਰਹਿਣ ਜੋਗਾ ਨਹੀਂ ਛੱਡਾਂਗੇ। ਜਿਹੜੀਆਂ ਤੂੰ ਪਤਾ ਨਹੀਂ ਕਿੱਥੋਂ ਫੋਨਾਂ ਦਾ ਕੰਟੈਕਟ ਨੰਬਰ ਲੈ ਲੈਂਦਾ ਆ, ਕਿੱਥੋਂ ਕੀ ਕਰ ਲੈਂਦਾ ਆ, ਮੇਰੇ ਨਾਂ ਦੇ ਉੱਪਰ ਮਰੀਜ਼ਾਂ ਦੇ ਨਾਲ ਜਿਹੜਾ ਤੂੰ ਖਿਲਵਾੜ ਕਰ ਰਿਹਾ। ਹੁਣ ਮੈਨੂੰ ਤੇ ਇਹਦਾ ਤੇ ਫੋਨ ਆ ਗਿਆ, ਪਤਾ ਨਹੀਂ ਤੂੰ ਅੱਗੇ ਜਾ ਕੇ ਹੋਰ ਕੀ ਕੀ ਕਰੂੰਗਾ। ਤੈਨੂੰ ਮੈਂ ਵਾਰਨਿੰਗ ਦਿੰਨਾ, ਜਾਂ ਤਾਂ ਤੂੰ ਇਸ ਕੰਮ ਤੋਂ ਬਾਜ਼ ਆ ਜਾ, ਨਹੀਂ ਤੇ ਤੇਰਾ ਜੋ ਹਸ਼ਰ ਹੋਏਗਾ ਨਾ, ਉਹ ਤੂੰ ਸਾਰੀ ਉਮਰ ਸੋਚਦਾ ਰਹੂੰਗਾ। ਮੈਂ ਸਕਰੀਨ ਤੇ ਆਪਣਾ ਮੋਬਾਈਲ ਨੰਬਰ ਵੀ ਦੇ ਰਿਹਾ ਆ, ਜੇ ਤੇਰੇ 'ਚ ਦਮ ਆ ਤਾਂ ਮੇਰੇ ਨਾਲ ਵੀ ਗੱਲ ਕਰ ਲਾ। ਬਾਕੀ ਮੈਂ ਸਾਰਿਆਂ ਮਰੀਜ਼ਾਂ ਨੂੰ ਕਹੂੰਗਾ ਤੇ ਆਲ ਪੂਰੇ ਦੇਸ਼ ਵਾਸੀਆਂ ਨੂੰ ਕਹੂੰਗਾ ਕਿ ਇਹ ਤਾਂ ਚਲੋ ਮੇਰਾ ਸੀ ਕੰਮ, ਕਈਆਂ ਨੂੰ 25 ਲੱਖ ਲੈਟਰੀ ਦਾ ਫੋਨ ਆਉਂਦਾ ਆ, ਕਿਸੇ ਨੂੰ ਕਰੋੜ ਦੀ ਲੈਟਰੀ ਦਾ ਫੋਨ ਆਉਂਦਾ, ਕਿਸੇ ਨੂੰ ਵਿਦੇਸ਼ ਤੋਂ ਫੋਨ ਆਉਂਦੇ, ਅਸੀਂ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਆ। ਗਲਤ ਤਾਂ ਸਾਰਿਆਂ ਤੋਂ ਪਹਿਲਾਂ ਅਸੀਂ ਖੁਦ ਹੈਗੇ ਆ। ਹੁਣ ਜਿਸ ਤਰ੍ਹਾਂ ਇਸ ਵਿਅਕਤੀ ਦੇ ਕੋਲ ਉਹ ਬੰਦਾ ਗਿਆ, ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਤੂੰ ਉਸੇ ਵਕਤ ਮੈਨੂੰ ਫੋਨ ਕਰਦਾ ਕਿ ਤੁਸੀਂ ਕੋਈ ਕੈਂਥ ਸਾਹਿਬ ਬੰਦਾ ਭੇਜਿਆ ਵੀ ਆ ਮੇਰੇ ਕੋਲ ਤੇ ਮੇਰੇ ਨਾਲ ਗੱਲ ਕਰਾਂਦੇ। ਇੱਥੋਂ ਜਿਹੜੀ ਉਹਨਾਂ ਦੀ ਚੂਕ ਜ਼ਰੂਰ ਹੋਈ ਆ। ਸੋ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈਗਾ ਆ, ਜਦੋਂ ਵੀ ਕੋਈ ਇਹੋ ਜਿਹੀ ਗੱਲ ਆਉਂਦੀ ਆ ਤਾਂ ਤੁਸੀਂ ਜਿਹੜਾ ਸੰਬੰਧਿਤ ਬੰਦਾ ਆ ਉਹਦੇ ਨਾਲ ਵੀਡੀਓ ਕਾਲਿੰਗ ਤੇ ਗੱਲਬਾਤ ਜ਼ਰੂਰ ਕਰੋ। ਘੱਟ ਵੀਡੀਓ ਕਾਲਿੰਗ ਤੇ ਕਰੋ, ਨਾ ਕਿ ਫੋਨ ਤੇ ਕਰੋ। ਵੀਡੀਓ ਕਾਲਿੰਗ ਤੇ ਆਹਮੋ ਸਾਹਮਣੇ ਗੱਲ ਹੋ ਜਾਂਦੀ ਆ ਕਿ ਕਿਹੜਾ ਬੰਦਾ ਤੁਸੀਂ ਭੇਜਦੇ ਆ, ਕਿਹੜਾ ਬੰਦਾ ਨਹੀਂ ਭੇਜਿਆ ਜਾਂ ਕੀ ਗੱਲਬਾਤ ਹੈਗੀ ਆ। ਇਸ ਤਰ੍ਹਾਂ ਜਿਹੜੀ ਹੈਗੀ ਆ ਕਿ ਇਸ ਮੈਂ ਵੀਡੀਓ ਰਾਹੀਂ ਵਾਰਨਿੰਗ ਦਿੰਦਾ ਆ, ਜਿਹੜਾ ਵੀ ਬੰਦਾ ਮੇਰੇ ਨਾਂ ਦੇ ਉੱਪਰ ਇਹ ਕੰਮ ਕਰ ਰਿਹਾ ਆ, ਜਾਂ ਤਾਂ ਉਹ ਬਾਜ਼ ਆ ਜਾਵੇ, ਨਹੀਂ ਤੇ ਬੱਚੂ ਤੇਰਾ ਅਤਾ ਪਤਾ ਤਾਂ ਅਸੀਂ ਕੱਢ ਲੈਣਾ ਆ। ਤਰੀਕੇ ਬਹੁਤ ਹੈਗੇ ਆ। ਜਿਹੜੇ ਸ਼ਹਿਰਾਂ ਦੇ ਵਿੱਚ ਜਾ ਕੇ ਤੂੰ ਮੇਰੇ ਨਾਂ ਤੇ ਠੱਗੀ ਮਾਰਦਾ ਆ ਨਾ, ਉੱਥੇ ਦੇ ਬੰਦਿਆਂ ਨੇ ਹੁਣ ਅਸੀਂ ਜੋ ਵੀ ਕਰਾਂਗੇ ਤੇਰਾ ਪ੍ਰਬੰਧ ਕਰਾਂਗੇ। ਤੇ ਤੈਨੂੰ ਇਹ ਦੱਸ ਦਿੰਨੇ ਆ, ਸੀਸੀ ਫੁਟੇਜ ਕੈਮਰੇ ਹਰ ਜਗ੍ਹਾ ਲੱਗੇ ਹੋਏ ਆ। ਅਗਰ ਉਸ ਬੰਦੇ ਨੂੰ ਟਾਈਮ ਚੇਤੇ ਆ ਗਿਆ ਨਾ, ਜਾਂ ਉਹ ਤੇਰੀ ਫੁਟੇਜ ਹੋਈ, ਤਾਂ ਤੂੰ ਬਚ ਨਹੀਂ ਸਕਦਾ ਹੈਗਾ।
ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਮੈਂ ਕੋਈ ਬੰਦਾ ਨਹੀਂ ਰੱਖਿਆ ਹੋਇਆ, ਕਿਸੇ ਨੂੰ ਮੈਂ ਕੋਈ ਦਵਾਈਆਂ ਨਹੀਂ ਭੇਜ, ਮੇਰਾ ਬੰਦਾ ਨਹੀਂ ਲੈ ਕੇ ਜਾਂਦਾ ਹੈਗਾ। ਇਹੋ ਜਿਹੇ ਠੱਗ ਮਹਿਕਮਿਆਂ ਤੋਂ ਬਚੋ। ਤੇ ਹੋਰ ਵੀ ਜੇ ਕੋਈ ਤੁਹਾਨੂੰ ਕੋਈ ਫੋਨ ਆਉਂਦੇ ਹੈਗੇ ਆ ਤੇ ਭਾਈ ਤੁਹਾਡੀ ਲੈਟਰੀਨ ਨਿਕਲੀ ਆ, ਤੁਹਾਡਾ ਉਹ ਨਿਕਲਿਆ, ਤੁਹਾਨੂੰ ਇੱਥੇ ਬੁਲਾਇਆ ਆ, ਤੁਹਾਡਾ ਆਹ ਹੋਇਆ, ਕਿ ਸੋਨੇ ਦੀਆਂ ਇੱਟਾਂ ਦਾ ਵੀ ਲਾਲਚ ਦਿੰਦੇ ਹੈਗੇ ਆ। ਸੋ ਇਹ ਤੁਸੀਂ ਸੋਚਣਾ ਆ ਕਿ ਤੁਸੀਂ ਠੱਗ ਹੋਣਾ ਆ ਜਾਂ ਕਿ ਨਹੀਂ। ਜੇਕਰ ਕੋਈ ਇਹੋ ਜਿਹੀ ਗੱਲ ਹੁੰਦੀ ਆ, ਜਿੱਦਾਂ ਮੇਰੇ ਨਾਂ ਦੇ ਉੱਪਰ ਅਗਲੇ ਨੂੰ ਮੇਰਾ ਪੂਰਾ ਅਤਾ ਪਤਾ ਵੀ ਉਹ ਨਹੀਂ ਦੱਸਿਆ, ਉਹ ਬੰਦਾ ਨਹੀਂ ਪਤਾ ਕੌਣ ਆ, ਜਾਂ ਤਾਂ ਇਹ ਜ਼ਰੂਰ ਜਾਂ ਤਾਂ ਕੋਈ ਫੋਨ ਕਾਲ ਕੋਈ ਰਿਕਾਰਡਿੰਗ ਕਰ ਰਹੇ ਹੋਣੇ ਆ, ਕੁਛ ਨਾ ਕੁਛ ਐਸਾ ਜ਼ਰੂਰ ਹੈਗਾ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਮੈਂ ਕਿਸੇ ਨੂੰ ਵੀ ਬੰਦਾ ਭੇਜ ਕੇ ਦਵਾਈ ਨਹੀਂ ਭੇਜਦਾ, ਕੋਈ ਬੰਦਾ ਨਹੀਂ ਮੈਂ ਰੱਖਿਆ ਹੋਇਆ। ਜੇ ਕਿਸੇ ਨੂੰ ਮਿਲਣਾ ਹੋਇਆ ਤਾਂ ਮੈਂ ਖੁਦ ਮਿਲਦਾ ਹੈਗਾ ਆ। ਇਸ ਕਰਕੇ ਇਹੋ ਜਿਹੇ ਠੱਗਾਂ ਤੋਂ ਬਚੋ। ਔਰ ਕਿਉਂਕਿ ਜਿੱਥੇ ਉਹ ਤਾਂ ਠੱਗ ਗਿਆ, ਇਸ ਬੰਦੇ ਨੇ ਮੈਨੂੰ ਦੱਸ ਦਿੱਤਾ। ਮੇਰੇ ਨਾਲ ਕੰਟੈਕਟ ਜ਼ਰੂਰ ਕਰੋ ਜੇਕਰ ਕੋਈ ਮੇਰਾ ਨਾਮ ਲੈ ਕੇ ਤੁਹਾਡੇ ਕੋਲ ਕਿਸੇ ਤਰ੍ਹਾਂ ਦਾ, ਕਿਸੇ ਬੰਦੇ ਕੋਲ ਵੀ ਕੋਈ ਬੰਦਾ ਆਉਂਦਾ ਆ ਜਾਂ ਕਹਿੰਦਾ ਜੀ ਦਵਾਈ ਭੇਜੀ ਆ, ਜਾਂ ਕਿਸੇ ਤਰ੍ਹਾਂ ਦੀ ਕੋਈ ਡਿਮਾਂਡ ਕਰਦਾ ਆ, ਤਾਂ ਮੇਰੇ ਨਾਲ ਕੰਟੈਕਟ ਉਸੇ ਵਕਤ ਕਰੋ, ਨਹੀਂ ਤੇ ਜ਼ਿੰਮੇਵਾਰੀ ਤੁਹਾਡੀ ਆਪਣੀ ਹੋਏਗੀ। ਠੀਕ ਆ, ਸੁਚੇਤ ਰਹੋ, ਖਬਰਦਾਰ ਰਹੋ।